ਰੇਲਵੇ ਸਟੇਸ਼ਨ ਤੇ ਸਾਡੀ ਜਿਹੜੀ ਚੈਕਿੰਗ ਦੀ ਸ਼ੁਰੂਆਤ ਹੋ ਰਹੀ ਹੈ। ਅੱਜ ਸਪੈਸ਼ਲ ਜਿਹੜੀ ਹੈਗੀ ਚੈਕਿੰਗ ਅਭਿਆਨ ਜਿਹੜਾ ਹੈਗਾ ਪੂਰੀ ਰਾਤ ਦਾ ਜਿਹੜਾ ਸਾਡਾ ਚੱਲੇਗਾ ਔਰ ਇਹਦਾ ਮੁੱਖ ਉਦੇਸ਼ ਇਹ ਹੈਗਾ ਕਿ ਰਾਤ ਦੇ ਸਮੇਂ ਜਿਹੜੇ ਮਾੜੇ ਅਨਸਰ ਸ਼ਹਿਰ ਦੇ ਵਿੱਚ ਆਉਂਦੇ ਨੇ ਜਾਂ ਘੁੰਮਦੇ ਨੇ, ਉਹਨਾਂ ਨੂੰ ਜਿਹੜਾ ਹੈਗਾ ਚੈੱਕ ਕਰਕੇ ਗ੍ਰਿਫਤਾਰ ਕੀਤਾ ਜਾਵੇ, ਉਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਔਰ ਰਾਤ ਵਾਲੀ ਸਪੈਸ਼ਲ ਚੈਕਿੰਗ ਅਸੀਂ ਪਹਿਲਾਂ ਵੀ ਕਈ ਵਾਰੀ ਕੀਤੀ ਹੈਗੀ ਹੈ। ਵਿਸਾਖੀ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਅਤੇ ਮੌਜੂਦਾ ਹਾਲਾਤਾਂ ਦੇ ਤਹਿਤ ਜਿਹੜਾ ਹੈਗਾ ਇਹ ਇੱਕ ਸਪੈਸ਼ਲ ਚੈਕਿੰਗ ਜਿਹੜੀ ਹੈਗੀ ਅੱਜ ਸਾਰੇ ਪੰਜਾਬ 'ਚ ਕੀਤੀ ਜਾ ਰਹੀ ਹੈ। ਇੱਥੇ ਬਠਿੰਡਾ ਸ਼ਹਿਰ ਦੇ ਵਿੱਚ ਡਿਸਟ੍ਰਿਕਟ ਦੇ ਜਿਹੜੇ ਰੂਰਲ ਇਲਾਕੇ ਨੇ, ਉੱਥੇ ਵੀ ਚੈਕਿੰਗ ਨਾਕਾਬੰਦੀ ਕਰਕੇ ਕੀਤੀ ਜਾ ਰਹੀ ਹੈ। ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਜਿਹੜਾ ਹੈਗਾ ਰੇਲਵੇ ਸਟੇਸ਼ਨ ਅਤੇ ਬੱਸ ਸਟੈਂਡ ਚੈੱਕ ਕੀਤੇ ਜਾਣਗੇ ਇਸ ਟਾਈਮ ਅਤੇ ਰਾਤ ਦੀ ਜਿਹੜੀ ਨਾਕਾਬੰਦੀ ਮਾਨਸਾ ਜ਼ਿਲ੍ਹੇ ਦੇ ਵਿੱਚ ਜਿਹੜੇ ਰੂਰਲ ਸਬ ਡਿਵੀਜ਼ਨਸ ਨੇ, ਉੱਥੇ ਵੀ ਕੀਤੀ ਜਾ ਰਹੀ ਹੈ।
ਕਿੰਨੀ ਕੁ ਫੋਰਸ ਤਾਇਨਾਤ ਕੀਤੀ ਗਈ ਹੈ ਜੀ?
ਜਿਹੜੀ ਅੱਜ ਦੀ ਜਿਹੜੀ ਹੈਗੀ ਚੈਕਿੰਗ, ਉਹਦੇ 'ਚ ਸਾਡੀ ਵਰਕਿੰਗ ਜਿਹੜੀ ਫੋਰਸ ਆ, ਇੱਕ ਤਾਂ ਰਾਤ ਦੇ ਸਮੇਂ ਬਠਿੰਡਾ ਜ਼ਿਲ੍ਹੇ ਦੇ ਵਿੱਚ 200 ਦੇ ਕਰੀਬ ਜਿਹੜੀ ਵਰਕਿੰਗ ਫੋਰਸ ਹੈ। ਉਹ ਤੋਂ ਇਲਾਵਾ ਜਿਹੜੀ ਹੈਗੀ 150 ਵਿਅਕਤੀ ਹੋਰ ਜਿਹੜੇ ਹੈਗੇ ਅੱਜ ਬਾਹਰ ਕੱਢੇ ਗਏ ਨੇ ਤਾਂ ਕਿ ਜਿਹੜੇ ਰਾਤ ਦੀ ਜਿਹੜੀ ਚੈਕਿੰਗ ਹੈ ਉਹ ਵਧੀਆ ਤਰੀਕੇ ਨਾਲ ਕੀਤੀ ਜਾਵੇ। ਅਕਸਰ ਸਾਡੀ ਰਾਤ ਦੇ ਸਮੇਂ ਜਿਹੜੀ ਟਰੈਫਿਕ ਚਲਾਨਾਂ ਦੀ ਸੰਖਿਆ ਬਠਿੰਡੇ ਜ਼ਿਲ੍ਹੇ ਦੇ ਵਿੱਚ 50 ਦੇ ਕਰੀਬ ਹੁੰਦੀ ਹੈ ਰੋਜ਼ ਰਾਤ ਦੀ, ਔਰ ਇਸ ਤੋਂ ਇਲਾਵਾ ਦਿਨ ਦੇ ਸਮੇਂ ਵੀ ਜਿਹੜੀ ਸਾਡੀ ਚੈਕਿੰਗ ਹੈਗੀ ਆ ਉਹ ਵੀ ਇਹਨੂੰ ਜਿਹੜੀ ਹੈਗੀ ਸਾਨੂੰ ਸਟਰੈਂਥਨ ਕਰਦੀ ਹੈ।
ਸਰ, ਇਹ ਵਿਸਾਖੀ ਮੇਲੇ ਨੂੰ ਲੈ ਕੇ ਵੀ ਕੁਝ ਕੀਤਾ ਜਾ ਰਿਹਾ ਹੈ ਕਿ?
ਹਾਂਜੀ, ਵਿਸਾਖੀ ਮੇਲੇ ਨੂੰ ਧਿਆਨ 'ਚ ਰੱਖਦੇ ਹੋਏ, ਕਿਉਂਕਿ ਜ਼ਿਲ੍ਹੇ ਦੇ ਵਿੱਚ ਤਲਵੰਡੀ ਸਾਬੋ ਵਿਖੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਜਿਹੜਾ ਹੈਗਾ ਸਪੈਸ਼ਲ ਤੌਰ 'ਤੇ ਸ਼ਰਧਾਲੂਆਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ। ਜਿਹੜੀ ਕੁੱਲ ਇੱਥੇ 5 ਦਿਨਾਂ ਦਾ ਵਿਸਾਖੀ ਦਾ ਮੇਲਾ ਜਿਹੜਾ ਹੁੰਦਾ ਹੈਗਾ, ਔਰ ਇਸ ਵਾਰੀ ਵੀ ਇਸ ਮੇਲੇ ਦੇ ਵਿੱਚ ਜਿਹੜੀ ਕੁੱਲ ਸ਼ਰਧਾਲੂਆਂ ਦੀ ਸੰਖਿਆ ਉਹ 1.25 ਲੱਖ ਤੋਂ 1.5 ਲੱਖ ਦੇ ਕਰੀਬ ਜਿਹੜੀ ਹੈਗੀ ਸਾਡਾ ਐਸਟੀਮੇਟ ਹੈਗਾ, ਜੋ ਅੱਜ ਕੱਲ੍ਹ ਦੇ ਰਸ਼ ਅਤੇ ਲੋਕਾਂ ਦੀ ਇਕੱਠ ਨੂੰ ਦੇਖ ਕੇ ਜੋ ਸਾਡਾ ਐਸਟੀਮੇਟ ਲਗਾਇਆ ਗਿਆ।
ਸਰ, ਸ਼ਰਾਰਤੀ ਅਨਸਰ ਜਿਹੜੇ ਹੈਗੇ ਭੇਸ ਬਦਲ ਕੇ ਵੀ ਜਾਂ ਮਤਲਬ ਜਿਹੜਾ ਆ ਜਾਂਦੇ ਹੈਗੇ, ਉਹਨਾਂ ਨੂੰ ਆਪਾਂ ਕਿੱਦਾਂ ਕਿ?
ਹਾਂਜੀ, ਇਹਦੇ 'ਚ ਇੱਕ ਤਾਂ ਸਾਡੇ ਸਿਵਲ ਦੇ ਵਿੱਚ ਪੁਲਿਸ ਮੁਲਾਜ਼ਮ ਤੈਨਾਤ ਰਹਿੰਦੇ ਨੇ ਅਲੱਗ-ਅਲੱਗ ਜਗ੍ਹਾ 'ਤੇ। CID ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਸਪੈਸ਼ਲ ਤੌਰ 'ਤੇ ਜਿਹੜੀ ਹੈਗੀ ਡਿਊਟੀ ਜਿਹੜੀ ਹੈਗੀ ਪੰਜਾਬ ਪੁਲਿਸ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਵੱਲੋਂ ਲਗਾਈ ਗਈ ਹੈ ਅਲੱਗ-ਅਲੱਗ ਜਗ੍ਹਾ 'ਤੇ। ਮੇਲੇ ਦੇ ਉੱਤੇ ਜਿਹੜਾ ਸਪੈਸ਼ਲ ਤੌਰ 'ਤੇ ਸੇਫ ਹੈਲਪ ਡੈਸਕ ਜਿਹੜੇ ਹੈਗੇ ਅਸੀਂ ਪੁਲਿਸ ਦੇ ਹੈਲਪ ਡੈਸਕ ਇਸਟੈਬਲਿਸ਼ ਕੀਤੇ ਨੇ ਤਾਂ ਕਿ ਲੋਕੀ ਤੁਰੰਤ ਜਿਹੜੀ ਹੈਗੀ ਕਿਸੇ ਵੀ ਕਿਸਮ ਦੀ ਸ਼ੱਕੀ ਅਵਸਥਾ ਦੇ ਬਾਰੇ ਦੇ ਵਿੱਚ ਜਿਹੜਾ ਪੁਲਿਸ ਨੂੰ ਜਲਦ ਤੋਂ ਜਲਦ ਜਾਣੂ ਕਰਾ ਸਕਣ।